ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਭਾਈ, ਅੱਜ ਫੇਰ ਲੇਟ ਹੋ ਗਏ। ਵੈਸੇ ਤਾਂ ਰਾਤ ਤੱਕ ਕਹਿ ਕੇ ਪਈ ਸੀ 7 ਵਜੇ ਉੱਠਾਂਗੇ, ਭਾਈ 9 ਵੱਜ ਗਏ ਯਾਰ, ਨਹੀਂ ਪਤਾ ਲੱਗਿਆ ਹਨਾ, ਅਲਾਰਮ ਲਾਉਣਾ ਭੁੱਲ ਗਿਆ 7 ਵਜੇ ਤੇ। ਤੇ ਉਦੋਂ ਬਾਅਦ ਸਿੱਧੀ ਇਹਨਾਂ ਨੇ ਜਵਾਕਾਂ ਨੇ ਆ ਕੇ ਉਠਾਇਆ ਤੇ ਚੋਬਰ ਆਇਆ ਸੀਗਾ ਤੜਕੋ ਤੜਕੀ 8 ਕੁ ਵਜੇ, 8 ਵਜੇ ਵੀ ਟਾਈਮ ਟੱਪ ਗਿਆ ਸੀ, ਬਸ 7:30 ਵਜੇ ਉੱਠਿਆ ਸੀ, ਫੇਰ ਸਵਾਦ ਸੀਗਾ ਕੰਮ ਦਾ ਹਨਾ। ਪਹਿਲੇ ਨੰਬਰ ਤੇ ਤਾਂ ਚੱਲੀਏ ਭਾਈ ਆਪਾਂ ਘਰੇ। ਲਾਈਟਾਂ ਲੂਟਾਂ ਤਾਂ ਉਹ ਜਗੀ ਜਾਂਦੀਆਂ, ਪਰ ਹਾਂ ਛੱਡੀ ਸੀ ਮੈਂ ਰਾਤ ਨੂੰ ਨਾ, ਪਿਆ ਤਾਂ ਬਾਹਰ ਸੀਗਾ ਤੁਹਾਨੂੰ ਪਤਾ ਹਨਾ। ਰਾਤ ਨੂੰ 4 ਕੁ ਵਜੇ ਦਾ ਟਾਈਮ ਹੋਣਾ ਮੈਨੂੰ ਲੱਗਦਾ, ਤੇ ਠੰਡ ਲੱਗੀ ਤੇ ਉੱਠ ਕੇ ਫਿਰ ਮੈਂ ਅੰਦਰ ਬਹਿ ਗਿਆ। ਮੈਂ ਕਿਹਾ ਵੀ ਕੰਮ ਬਸੋਂ ਬਾਹਰ ਹੋ ਰਿਹਾ ਹੈਗਾ। ਕੀ ਪੁੱਤ?
ਇਹ
ਇਹ ਕੀ? ਕੀ ਕਰਨਾ?
ਦੇਖਣਾ।
ਕੀ ਦੇਖਣਾ ਇਹਦੇ 'ਚ ਤੂੰ? ਹੂੰ?
ਦੇ ਇਹ ਦੇਖਣਾ, ਫੋਨ ਦੇਖਣਾ।
ਇਹ ਫੋਨ ਹੀ ਆ ਪੁੱਤ।
ਦੇ।
ਇਹ ਮਿੱਠੀ ਕਰਕੇ ਚੱਲਦਾ, ਮਿੱਠੀ ਕਰ ਤੋਂ ਬਿਨਾਂ ਤਾਂ ਚੱਲਦਾ ਹੀ ਨਹੀਂ ਇਹ। ਹਾਂ, ਹੁਣ ਮੈਨੂੰ ਵੀ ਨਹੀਂ ਪਤਾ ਕਿਵੇਂ ਚੱਲੂਗਾ ਇਹ, ਤੇ ਬਾਹਰੋਂ ਜਾ ਕੇ ਪੁੱਛੇ ਕਿਵੇਂ ਚੱਲੂਗਾ। ਕਿਹੋ ਜਿਹਾ?
ਯੈਲੋ।
ਜੈਲੋ ਚਾਕਲੇਟ ਕਿਹੜਾ ਆ ਗਿਆ?
ਕੋਈ ਨਹੀਂ ਦਿੱਤਾ ਉਹਨਾਂ ਨੇ।
ਨਾ ਦੱਸ, ਡੇਅਰੀ ਮਿਲਕ, 5 ਸਟਾਰ, ਕਿਟ ਕੈਟ, ਕਿਹੜਾ ਖਾਣਾ ਹੁੰਦਾ?
ਹਾਂ।
ਤੈਨੂੰ ਪਤਾ ਹੀ ਨਹੀਂ ਯਾਰ, ਨਹੀਂ ਪਤਾ ਤੈਨੂੰ।
ਨਹੀਂ, ਮੈਂ ਬਾਦਲ ਜਾ ਕੇ ਦੇਖਾ ਕਿਹੜੀ ਹੁੰਦੀ ਆ।
ਦੇਖ ਤਾਂ ਲਵੇਂਗਾ ਤੂੰ ਬਾਦਲ ਜਾ ਕੇ।
ਲਾਲ ਜੀ।
ਕਿਵੇਂ?
ਇਹ ਜੀ।
ਇਹੋ ਜਿਹੀ ਹੁੰਦੀ ਜਿਹੜੀ?
ਹਾਂ।
ਉਹ ਖਾਣਾ ਹੁੰਦਾ?
ਹੂੰ।
ਡੇਅਰੀ ਮਿਲਕ ਹੁੰਦੀ ਆ ਉਹਦਾ। ਕਹਿੰਦਾ ਮਨਪ੍ਰੀਤ ਦਾ ਜੋ ਇਹੋ ਜਿਹੀ ਚੱਪਲਾਂ ਵਰਗੀ ਹੁੰਦੀ ਜਿਹੜੀ, ਉਹ ਖਾਣਾ ਹੁੰਦਾ ਮੈਂ। ਫਿਰ ਤੂੰ ਚੱਪਲਾਂ ਹੀ ਖਾ ਲੈ, ਇਹ ਵੀ ਚਾਕਲੇਟ ਵਰਗੀਆਂ ਤਾਂ ਹੈਗੀਆਂ, ਇਹ ਖਾ ਲਾ ਫਿਰ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਪਾਣੀ ਛਕਿਆ ਦਾ ਬਰੋ, ਖੋਲ੍ਹਿਆ ਗੇਟ ਤੇ ਚਲੋ ਭਾਈ ਹੁਣ ਦੇਖਦੇ ਹਾਂ ਕੀ ਸੀਨ ਬਣਦਾ। ਮੰਜਾ ਬਿਸਤਰਾ ਬਾਹਰ, ਵਾਟਰ ਬੋਟਲ ਬਾਹਰ, ਪੱਖਾ ਬਾਹਰ। ਕੋਈ ਨਾ, ਅੱਜ ਮੰਜਾ ਬਿਸਤਰਾ ਅੰਦਰ ਕਰ ਦਿਆਂਗੇ। ਤੇ ਇੱਕ ਜੋੜੀ ਨੇ ਤਾਂ ਸੈਟਿੰਗ ਕਰ ਲਈ ਬਈ ਆਪਦੀ, ਉਹ ਬੈਠੀ ਸਾਹਮਣੇ ਹਨਾ, ਇਹਦਾ ਵਧੀਆ ਹੋਇਆ ਓਕੇ ਰਿਪੋਰਟ ਹੋਈ ਤਾਂ। ਤੇ ਇੱਕ ਜੋੜੀ ਦੀ ਸੈਟਿੰਗ ਰਹਿੰਦੀ ਹੈ, ਇਹਦੇ ਪਰਲੇ ਖੁੱਡੇ ਵਾਲੇ ਨੇ ਵੀ ਕਰ ਲਿਆ ਆਪਦਾ ਹਿਸਾਬ ਕਿਤਾਬ। ਲਓ ਜੀ, ਸਵੇਰ ਦੇ ਟਾਈਮ ਦੀ ਡਾਟ ਆਖਿਆ ਸੀ, ਡਾਈਟ ਰੱਖਦੇ।
ਨਹੀਂ, ਡਾਟ ਨਹੀਂ, ਆਪਾਂ ਡਾਈਟ ਕਹਿੰਦੇ ਸੀ।
ਨਹੀਂ, ਮੈਂ ਡਾਟ ਕਹਿੰਦਾ ਸੀ, ਸਵੇਰ ਦੇ ਟਾਈਮ ਦੀ ਡਾਟ ਰੱਖ ਦਈਏ ਇਹਨੂੰ, ਭੇੜ ਮਾੜਾ ਜਿਹਾ ਖੁੱਡਾ।
ਜ਼ੋਰ ਨੂੰ ਤਾਂ
ਹਾਂ, ਆਇਓ, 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 ਆਇਓ ਬੇਟਾ। ਲਓ ਜੀ, ਇੱਧਰ ਲੈਣਾ ਵੀ ਰੱਖ ਦੇ। ਦਾਣੇ ਪਾ ਦੇ ਬਰੋ ਕਬੂਤਰਾਂ ਨੂੰ। ਤੇ ਹੁਣ ਚੋਬਰ ਨੂੰ ਆਖਿਆ, ਮੈਂ ਕਿਹਾ ਬੱਚੇ ਲਿਆ ਆਪਣੇ ਦੋਵੇਂ ਹਨਾ, ਉਧਰੋਂ ਚੱਕ ਕੇ ਛੋਟੇ, ਤੇ ਨਾਲੇ ਛੋਲੇ ਲਿਆ, ਇਹਨਾਂ ਨੂੰ ਦੇਈਏ। ਤੇ ਲਓ ਜੀ, ਚੋਬਰ ਸਾਹਿਬ ਇੱਧਰ ਸਟ੍ਰੇਟਨਰ ਮਾਰਦੇ ਹੋਏ।
ਸਾਰਾ ਕੁਝ ਨਹੀਂ ਜਾਣਾ।
ਮਾਰੋ ਜੀ ਮਾਰੋ, ਕੰਨ ਨਾ ਫੜ ਲਾ ਉਹਦਾ ਭੁਲੇਖੇ ਨਾਲ। ਕੇਰਾਂ ਜਗਦੀਪ ਦੀ ਗੱਲ ਦੱਸਦਾ ਭਰਾਵਾ, ਬਈ ਮਾਰੀ ਗਿਆ ਮੇਰੇ, ਮਾਰੀ ਗਿਆ ਭਰਾਵਾ, ਲੱਗਾ ਰਿਹਾ ਪੂਰੇ 10-15 ਮਿੰਟ ਲੱਗਿਆ ਰਿਹਾ, ਉਲਝ ਗਿਆ। ਮੈਂ ਕਿਹਾ ਯਾਰ ਵੀ ਕੀ ਹੋ ਗਿਆ ਯਾਰ? ਕਹਿੰਦਾ ਯਾਰ ਮਨਪ੍ਰੀਤ ਯਾਰ, ਕਹਿੰਦਾ ਵਾਲ ਖਰਾਬ ਹੋ ਗਏ। ਨਹੀਂ ਨਹੀਂ, ਕਹਿੰਦਾ ਤੇਰੇ ਵਾਲ ਖਰਾਬ ਹੋ ਗਏ। ਮੈਂ ਕਿਵੇਂ? ਕਹਿੰਦਾ ਯਾਰ ਸਿੱਧੇ ਨਹੀਂ ਹੁੰਦੇ, ਹੁੰਦੇ ਹੀ ਨਹੀਂ ਪਏ ਕਹਿੰਦਾ। ਮੈਂ ਕਿਹਾ ਸੱਚੀ ਯਾਰ? ਕਹਿੰਦਾ ਹਾਂ। ਵੇਖਿਆ ਤਾਂ ਸੁੱਚ ਬੰਦ ਪਈ ਭਰਾ।
ਉਹੀ ਸੁੱਚ ਲਾ ਕੇ ਖਾਲੀ ਮਾਰੀ ਜਾਵੇ ਤੇਰਾ ਬਾਈ, ਉੱਤੋਂ ਠੰਡੇ ਹੀ ਮਾਰੀ ਜਾਵੇ। ਕਹਿੰਦਾ ਤੇਰੇ ਵਾਲ ਖਰਾਬ ਹੋ ਗਏ। ਕਹਿੰਦਾ ਪੂਰਾ ਸੀਰੀਅਸ ਯਾਰ ਉਲਝ ਗਿਆ। ਕਹਿੰਦਾ ਮਾਮੀ ਤੇਰੇ ਇੰਨੇ ਚਿਰ ਚ ਤਾਂ ਆਪਾਂ ਦੋ ਵਾਰੀ ਕਰ ਦਿੰਦੇ ਨੇ, ਤੇ ਕਹਿੰਦਾ ਤੇਰੇ ਵਾਲ ਖਰਾਬ ਹੋ ਗਏ ਮੈਨੂੰ। ਕਹਿੰਦਾ ਬਈ ਮੈਂ ਸਹੀ ਹੈ ਵੀ। ਇਧਰ ਇਹ ਦੋਵੇਂ ਬੱਚਿਆਂ ਨੂੰ ਵੀ ਦੇਤੇ ਛੋਲੇ ਬ్రో, ਤੇ ਉਹਨੂੰ ਵਾਟਰ ਵੀ ਦਿੱਤਾ, ਬਸ ਇਹਨੂੰ ਵਾਟਰ ਦੇ ਦਿੰਨੇ ਆ। ਇਧਰ ਹੈਂਡ ਟ੍ਰੇਨ ਅਗਲਾ ਬੱਚੇ ਦਾ ਵੀ ਮੂੰਹ ਟੜਾਤਾ ਚੋਬਰ ਨੇ ਆ ਫੜ ਹੈ।
ਹੁਣ ਪੂਰੀ ਗੱਲ ਮਾਰਨ ਲੱਗ ਗਿਆ, ਲੰਮਾ ਉੱਡ ਕੇ ਆਉਣ ਲੱਗ ਗਿਆ।
ਅੱਛਾ, ਲੰਮਾ ਉੱਡ ਕੇ।
ਹੂੰ।
ਉਹਦੀ ਠੰਡੇ 20 ml ਪਾਣੀ, ਗਰਮੀ ਬਹੁਤ ਆ ਤਾਂ ਕਰਕੇ। ਤੇ ਨਹੀਂ ਤਾਂ ਦੋ ਟਾਈਮ ਦੇ ਦੇ ਜੇ ਵਿਹਲੇ ਆ ਤਾਂ ਬੰਦਾ ਮਤਲਬ, ਤੇ ਜੇ ਕੰਮ ਜਾਂ ਨਿਬੇੜਦਾ ਮੇਰੇ ਨੂੰ ਤਾਂ ਇੱਕ ਵਾਰੀ ਦੇ ਦੇ ਬਸ, ਠੀਕ ਹੈ ਕਿ ਨਹੀਂ? ਓਕੇ ਵੀ ਰਿਪੋਰਟ ਵਾਟਰ ਵੀ। ਹੁਣ ਚੱਲ ਕੇ ਆਉਣੇ ਆ ਭਾਈ ਬਾਦਲ ਹੈ।
ਲੋਕ ਤਾਂ ਲਾਉਣਾ, ਲੋਕ ਤਾਂ ਲਾਉਣਾ।
ਕੋਈ ਨਾ ਕੋਈ ਲੋਕ ਲੂਕ ਨਹੀਂ, ਹੁਣੇ ਹੀ ਆਇਆ ਮੁੜ ਕੇ। ਮੋਟਰਸਾਈਕਲ ਕੱਢ ਕਰਾਂ ਬਾਹਰ ਆਪਣਾ ਯਮਦੂਤ ਦਾ ਝੋਟਾ ਕਿ ਯਮਦੂਤ ਦੀ ਕੱਟੀ ਰਹਿ ਗਈ ਹੈ ਨਾ ਹੁਣ ਤਾਂ।
ਮਿਲ ਗਿਆ ਨਹੀਂ।
ਕਮੈਂਟ ਜੀ ਸੀਟ ਕਰਕੇ ਸਾਫ਼। ਆਹਾ ਕਿਆ ਕਿਆ ਹੋ ਕਿਹੜਾ ਕਹਿੰਦੇ ਹੁੰਦੀਆਂ, ਠੰਡੀਆਂ ਠਾਰ ਹਵਾਵਾਂ ਚੱਲ ਰਹੀਆਂ ਨੇ ਮੇਰੇ ਵੀਰੋ।
ਲਿਬੜ ਇੰਨੀਆਂ ਠਾਰ ਬਾਵਾਂ ਚੱਲ ਆਉਂਦਾ ਬੜਾ ਨਜ਼ਾਰਾ
ਨਜ਼ਾਰਾ ਨਜ਼ਾਰਾ ਨਜ਼ਾਰਾ। ਠੰਡ ਹੋ ਗਈ ਬ్రో ਕੱਲ ਦੀ। ਓ ਮਾਈ ਗॉड ਮੇਰੇ ਵੀਰੋ, ਬਾਦਲ ਪਹੁੰਚ ਗਏ। ਛੇਤੀ ਛੇਤੀ ਘਰੇ ਲੈ ਚਲੋ, ਡਰ ਲੱਗਣ ਲੱਗ ਗਿਆ।
ਆ ਯਾਰ ਸੂਟ ਕਰਨ
ਇਹ ਕੋਈ ਗੱਲ ਨਹੀਂ, ਕਹਿਣੇ ਆਪਾਂ ਉਹਨੂੰ ਪੈਚ ਵਰਕ ਕਰਾਉਣਗੇ ਦਾ।
ਇਹ ਆਪਣੇ ਉਸਤਾਦ ਜੀ ਆਈ ਤਾਂ ਹੁੰਦੇ ਸੀ, ਇੱਥੇ ਹੀ ਨਾ ਹੋਵੇ ਹੁਣ।
ਉਸਤਾਦ ਜੀ ਇਹਦਾ ਹੱਲ ਕਰਨਾ ਠੀਕ ਹੈ, ਤੇ ਇਹਦਾ ਪੈਚ ਵਰਕ ਕਰਾਉਣਾ ਪਊਗਾ ਆਪਾਂ ਨੂੰ। ਲਓ ਜੀ, ਆ ਚੁੱਕੇ ATM ਚ 5-7 ਲੱਖ ਰੁਪਇਆ ਕਢਾਉਣ। ਅਸਲ ਨੂੰ ਇਹਨਾਂ ਨੂੰ ਅਸੀਂ ਫਾਲਤੂ ਗੇੜ ਲਾਉਣੇ ਫਾਲਤੂ।
ਓਹੋ, ਝੋਲਾ ਤਾਂ ਮੋਟਰਸਾਈਕਲ ਤੇ ਰਹਿ ਗਿਆ ਯਾਰ।
ਉਹ ਝੋਲਾ ਕੋਈ ਨਾ, ਆਪਾਂ ਬੇਨਾ ਜਾ ਤੂੰ ਆਪਾਂ ਨਾ ਨਾ ਆਪਾਂ ਐਂ ਕਰਾਂਗੇ, ਦੇਣਾ ਨਹੀਂ, ਨੀਕਰਾਂ ਕੱਢ ਕੇ ਨੀਕਰਾਂ 'ਚ ਪਾ ਕੇ ਚੱਲਾਂਗੇ, ਕਿਸੇ ਨੂੰ ਸ਼ੱਕ ਨਹੀਂ ਹੋਣਾਗਾ, ਠੀਕ ਹੈ ਕਿ ਨਹੀਂ?
ਜੇਬਾਂ 'ਚ ਵਾਲਾ
ਉਹਨਾਂ ਨੂੰ ਕੱਸੀ ਦੇਣਾ ਗਿਆ ਤੇ ਬਾ ਪੈਸੇ ਲਈਏ ਕਢਾ ਅਸੀਂ, ਠੀਕ ਹੈ ਕਿ ਨਹੀਂ?
ਹੋਰ ਰਹਿ ਕੱਸੀ ਤੇ
ਅਸੀਂ ਫਾਲਤੂ ਦਾ ਜਮਾਂ ਵੀ ਗੇੜਾ ਨਹੀਂ ਲਾਉਂਦੇ ਸੀ, ਜਦੋਂ ਕੰਮ ਹੋ ਉਦੋਂ ਹੀ ਗੇੜਾ ਲਾਵਾਂਗੇ, ਹੁਣ ਅਸੀਂ ਗੇੜਾ ਨਹੀਂ ਲਾਉਂਦੇ ਹੁੰਦੇ। ਇੱਥੇ ਆਹ ਚੀਜ਼ ਵੱਜਦੀ ਹੈ, ਆਹ ਚੀਜ਼ ਗਲੇਲ ਬਣਾਵਾਂਗੇ, ਘਰੇ ਲੈ ਕੇ ਜਾਵਾਂਗੇ, ਗਲੇਲ ਬਣੂ ਬਾਹਲੀ ਚੰਗੀ ਇਹਨਾਂ ਦੀ।
ਚੱਕਲਾ ਸਾਰੀਆਂ
ਹਾਂ, ਸਾਰੀਆਂ ਚੱਕ ਜੇਬ ਚ ਵਾਲਾ ਆਪਣੀਆਂ ਨਹੀਂ, ਕੋਈ ਦਿੱਕਤ ਨਹੀਂ, ਆਪਣੇ ਵਾਸਤੇ ਰੱਖੀਆਂ ਇਹਨਾਂ ਨੇ। ਲਓ ਜੀ, ਕੱਢਦੇ ਆ।
ਇੱਥੇ
ਪਹਿਲਾਂ ATM ਕੱਢਣਾ ਪਊਗਾ, ਫਿਰ ਪੈਸੇ ਨਿਕਲਦੇ ਆ। ਦੇਖੋ, ਕਹਿੰਦੇ ਪਲੀਜ਼ ਕਲੈਕਟ your card. ਉਹ ਅਸੀਂ ਭੁੱਲ ਨਾ ਜਾਓ ਕਿਤੇ ਪੈਸੇ ਲਓ ਉਹਦੇ ਚ, ਠੀਕ ਹੈ ਕਿ ਨਹੀਂ?
ਚਾਰਜਰ
ਆਇਓ ਬੇਬੀ, ਇੰਨੇ ਬਹੁਤ ਹੈ। ਉਹਨੇ ਸਾਰਿਆਂ ਦਾ ਆਪਾਂ ਮਾਲ ਪੱਤਾ ਹੀ ਲੈ ਕੇ ਜਾਣਾ।
ਵਾਧੂ।
ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਹੀ ਸਲਾਮਤ ਘਰੇ ਆ ਚੁੱਕੇ ਹਾਂ, ਠੀਕ ਹੈ। ਤੇ ਹੁਣ ਦੇਖਦੇ ਹਾਂ ਅਸੀਂ ਕੀ ਕਰਨਾ ਹੈ। ਹੋਇਆ ਜਦੋਂ ਤੜਕੇ ਦਾ ਨਹੀਂ ਕੋਈ, ਹੁਣ ਕੀ ਕਰਦੇ ਹਾਂ ਅਸੀਂ ਦੁਪਹਿਰੇ। ਹਾਂਜੀ ਮੇਰੇ ਵੀਰੋ, ਹੁਣ ਚੱਲਦੇ ਹਾਂ ਜੀ ਮੀਤੇ ਕੋਲੇ, ਉਹਦਾ ਵੀ ਉਧਾਰ ਲਾ ਕੇ ਆਉਣੇ ਆ। ਇਹ ਤੋਂ ਟੂਬ ਜੀ ਪਵਾਈ ਸੀਗੀ ਆਪਾਂ ਝੋੜਾ ਵਾਲੇ ਮੁੰਡੇ ਦੇ ਮੋਟਰਸਾਈਕਲ ਦੀ ਹਨਾ, ਉਹਦੇ ਪੈਸੇ ਮੇਰੇ ਯਾਦ ਆ ਗਏ ਦੇਣ ਵਾਲੇ, ਅੱਜ ਦੇ ਕੇ ਆਉਣੇ ਆ। ਹਾਂਜੀ ਬਾਬਿਓ, ਤੇ ਮੀਤੇ ਨੂੰ ਵੀ ਬਈ ਕਰਿਆ ਆਂਦਾ ਗੂਗਲ ਪੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਮੂੰਹ ਕਰਦੇ
ਹਾਂਜੀ ਹਾਂਜੀ,
ਉੱਧਰ ਪਾਣੀ ਲੱਗੀ ਜਾਂਦਾ।
ਕਿੱਥੇ ਪਾਣੀ ਲੱਗੀ ਜਾਂਦਾ ਹੈ?
ਹੂੰ।
ਕੋਈ ਗੱਲ ਨਹੀਂ, ਜਾਂਦੇ ਸਾਂਭ ਲਾਂਗੇ। ਤੂੰ ਕਿੱਧਰ ਫਿਰਦਾ?
ਮੈਂ ਨੀਰਾ ਲੈਣਾ ਸੀ।
ਨੀਰਾ ਲੈਣ ਜਾਂਦਾ ਸੀਗਾ? ਠੀਕ ਹੈ, ਨੀਰਾ ਲੈ ਆਈ, ਕੋਈ ਨਾ, ਖੇਤੋਂ ਲੈ ਆਈ ਆਪਣੇ, ਲੈ ਆਈ, ਲੈ ਆਪਣੇ ਖੇਤੋਂ ਲੈ ਆਈ, ਕੋਈ ਗੱਲ ਨਹੀਂ, ਵਾਧੂ ਨਹੀਂ ਰੱਖਣਾ।
ਨੀਰਾ ਲੈ ਕੇ ਆਉਣਾ ਮੈਂ। ਉਹ ਤੋਂ।
ਹਾਂ ਹਾਂ, ਲੈ ਆਈ, ਲੈ ਆਈ, ਆਪਣੇ ਇਧਰ ਮਰਜ਼ੀ ਲੈ ਆਈ।
ਸਾਡੇ ਪਿੰਡੋਂ ਹੈ ਵਿਚਾਰਾ, ਚਲੋ ਕੋਈ ਗੱਲ ਨਹੀਂ। ਤੇ ਮੀਤੇ ਨੂੰ ਵੀ ਕਰਿਆ ਦਾ ਬਰੋ 300 ਰੁਪਇਆ ਗੂਗਲ ਪੇ ਸਿੱਧਾ ਆਨਲਾਈਨ ਕੰਮ। ਤੁਹਾਨੂੰ ਪਤਾ ਅੱਜ ਕੈਸ਼ ਹੀ ਕੈਸ਼ ਵੰਡਣੀ ਆਪਾਂ ਵਾਧੂ ਮੇਰੇ ਵੀਰੋ। ਸਟਿੰਗ ਨਹੀਂ ਲੈਤੀ ਬਈ ਅੱਜ, ਥੋੜੀ ਚੰਗੀ ਚੀਜ਼ ਲੈ ਲਈ, ਮਿਕਸਡ ਫਰੂਟ ਦੀ ਬੋਤਲ ਲੈ ਲਈ, ਇੱਕ ਲੇਜ ਦਾ ਪੈਕਟ, ਦੋ ਕੁਰਕਰਿਆਂ ਪੈਕਟ, ਓਕੇ ਹੈ। ਲੇਜ ਦਾ ਪੈਕਟ ਘਰੇ ਸਪਲਾਈ ਕਰ ਜੀਗੇ। ਆ ਗਏ ਜੀ ਇਧਰਲੇ ਘਰੇ, ਡੋਰ ਕਰਦੀ ਆਪਣਾ ਕਲੋਜ਼, ਕਲੋਜ਼ ਨਹੀਂ, ਜਮਾ ਬੰਦ ਹੀ ਕਰ ਦਈਏ ਇਹਨੂੰ ਤਾਂ। ਆਉਣਾ ਜਾਣਾ ਨਾ ਬਾ ਮਨਾ ਹੀ ਹੈ ਜਿਹੜਾ ਇਹਦੀ ਭੈਣ ਨੂੰ ਇਹਦੀ ਨੂੰ ਖੜ ਜਮਾਂ ਨਾ ਕੋਈ ਅੰਦਰ ਨਾ ਆਵੇ। ਮੈਨੂੰ ਐ ਨਾ ਮੁੜ ਕੇ ਬੱਚੇ ਬਾਵਾਂਗੇ ਯਾਰ, ਕੋਈ ਨਾਂਗਾ ਟਾਪਾ, ਕੋਈ ਇਧਰ ਕੋਈ ਕੁੱਤਾ ਕੱਤਾ ਆਇਆ, ਮੁੜ ਕੇ ਡਰ ਜਾਂਦੇ ਛਤਰੀ ਤੇ। ਬਾਬਿਓ ਲੈ ਚੱਲੀਏ ਜੀ ਬੱਚਿਆਂ ਨੂੰ ਚੱਕ ਕੇ ਤੇ ਛਤਰੀ ਤੇ ਬੰਨ ਤਾਂ ਸਪੇਅਰ ਆਪਾਂ ਬਈ, ਕਿਉਂਕਿ ਸਭ ਤੋਂ ਸ਼ਾਂਤ ਕਬੂਤਰ ਹੈ, ਮਤਲਬ ਇੰਨੀ ਟੇਕੇ ਤਾਂ ਕਬੂਤਰੀ ਵੀ ਨਹੀਂ ਬਹਿੰਦੀ ਜਿੰਨੀ ਸ਼ਾਂਤ ਨਾਲ ਇਹ ਬਹਿੰਦਾ ਹਨਾ। ਤੇ ਇੱਕ ਬੱਚੇ ਨੂੰ ਹੌਲੀ ਕਿਤਨੀ ਛਤਰੀ ਤੇ ਬਾਹ ਦੀ ਆਪਾਂ, ਉੱਡੀ ਨਾ ਬਸ ਤੇ ਬਹਿ ਜਾ। ਹਾਂ, ਓਕੇ ਹੋ ਗਈ ਰਿਪੋਰਟ। ਹੁਣ ਦੂਜੇ ਬੱਚੇ ਨੂੰ ਵੀ ਲਿਆਵਾਂ ਚੱਕ ਕੇ। ਓਕੇ ਹੋ ਗਈ ਜੀ ਰਿਪੋਰਟ, ਦੋਵੇਂ ਬੱਚਿਆਂ ਨੂੰ ਡਕਾ ਕੇ ਛੋਲਿਆਂ ਨਾਲ, ਠੀਕ ਹੈ, ਤੇ ਬਿਠਾਤਾ ਛਤਰੀ ਤੇ। ਬਸ ਹੁਣ ਇਹਨਾਂ ਦੀ ਨਿਗਾਹ ਰੱਖਣੀ ਹੈ ਵੀ ਐਵੇਂ ਤੰਗ ਨਾ ਕਰਨ ਹਨਾ ਆਪਾਂ ਨੂੰ। ਤੇ ਉਹਨੇ ਸੱਚੋ ਕਬੂਤਰਾਂ ਨੂੰ ਦਵਾਈ ਵੀ ਰਹਿੰਦੀ ਆ ਆਪਣੀਆਂ। ਮੈਂ ਕਹਿੰਦਾ ਉਦੋਂ ਪਹਿਲਾਂ ਆਪਾਂ ਆਪਣਾ ਸਮਾਨ ਖਾ ਪੀ ਲਈਏ ਹਨਾ, ਨਹੀਂ ਐ ਮੁੜ ਕੇ ਉਹਨੇ ਤੱਤਾ ਹੋ ਜਾਣਾ ਜੂਸ ਜਿਹਨੇ, ਫਿਰ ਕੋਈ ਸਵਾਦ ਨਹੀਂ ਆਉਣਾ ਕੋਈ ਚੀਜ਼ ਦਾ। ਮੈਡੀਸਨ ਲੈ ਕੇ ਆਪ ਵੀ ਹੋ ਗਏ ਰੈਡੀ। ਤੇ ਹੁਣ ਵੀ ਜਿਹੜੇ ਕਬੂਤਰਾਂ ਨੂੰ ਆਪਾਂ ਦਿੰਨੇ ਹੁੰਦੇ ਹਾਂ ਦੇਸੀ ਦਵਾਈ, ਤੇ ਇਹ ਦਈਏ। ਹੁਣ ਇੱਧਰ ਦਈਏ ਜੀ ਖੁੱਡੇ ਵਾਲੇ ਕਬੂਤਰਾਂ ਨੂੰ। ਤੇ ਬੱਚਿਆਂ ਕੰਨੀ ਇੱਕ ਖਾਸ ਨਿਗਾਹ ਆਪਣੀ, ਉੱਡਣ ਦਾ ਤਾਂ ਕੋਈ ਖਤਰਾ ਨਹੀਂ, ਕੋਈ ਨਾ ਉੱਡ ਜਾਣਗੇ ਤਾਂ ਕਿੱਥੇ ਕੁ ਤੱਕ ਜਾਣਗੇ। ਤੇ ਬਸ ਆਏਂ ਆ ਨਾ ਵੀ ਛੋਲਿਆਂ ਦੇ ਡਕਾ ਕੇ ਹਨਾ ਭਾਈ ਸੀਗੇ, ਤੁੱਤੋਂ ਦੀ ਪਾਣੀ ਪੂਣੀ ਦਿੱਤਾ ਸੀ ਤੇ ਧੁੱਪ ਵਾਹਵਾ ਕਰੜੀ ਆ ਬਾਬਿਓ। ਮੈਨੂੰ ਐਂ ਡਰ ਹੈ ਜੀ ਗਲੱਛ ਨਾ ਦੇਣਾ ਧੁੱਪੇ ਬੈਠੇ ਬੈਠੇ, ਜਦੋਂ ਕਿਉਂਕਿ ਗਰਮੀ ਨਾਲ ਜਦੋਂ ਤਲਖੀ ਵੱਜੂਗੀ ਉਦੋਂ ਕਬੂਤਰ ਗਲੱਛ ਦਿੰਦਾ ਖਰਾਕ ਖਰੂਕ ਜਿਹੜਾ ਅੰਦਰ ਸਮਾਨ ਪਿਆ ਹੁੰਦਾ ਉਹਦੇ। ਮੈਂ ਦੇਖੀ ਆ ਨਾ ਬਾ ਜੇ ਗਲੱਛ ਤੇ ਤਾਂ ਫਿਰ ਦੂਰੀ ਖਿੱਚ ਲੂ ਜਾ ਆਪਣੀ ਹਨਾ, ਆਪਾਂ ਨੂੰ ਦੂਰੇ ਦੇਣੇ ਪੈਣਗੇ, ਆਹ ਗੱਲ ਦਾ ਡਰ ਹੈ ਬਸ। ਜਿਸ ਬਾਤ ਕਾ ਡਰ ਥਾ ਵਹੀ ਹੁਆ। ਇਹ ਬਹੁਤ ਅਲਵੇ ਆ ਬਈ, ਕਹੋ ਬਹਿ ਉੱਡ ਕੇ ਦੇਖੋ ਲੈ, ਹੁਣ ਲਾਈਏ ਯਾਰ ਕਿਵੇਂ ਨਾ ਕਿਵੇਂ ਛਤਰੀ ਤੇ ਇਹਨੂੰ। ਹਾਂ ਪੁੱਤ, ਚੱਲ ਛਤਰੀ ਤੇ ਚੱਲ ਚੱਲ ਚੱਲ। ਛਤਰੀ ਕਿੱਥੇ ਹੈ? ਛਤਰੀ ਕਿੱਥੇ ਪਤਾ ਨਹੀਂ ਲੱਗਦਾ। ਚੜਾ ਲਿਆ ਬਰੋ ਛਤਰੀ ਤੇ, ਉਹ ਅੰਦਰ ਵੜ ਗਈ ਸਾਹਮਣੇ ਦਰਵਾਜ਼ੇ 'ਚ। ਤੇ ਉਦੋਂ ਬਾਅਦ ਫਿਰ ਉੱਥੇ ਛਤਰੀ ਲਿਜਾ ਕੇ ਪੈਰਾਂ 'ਚ ਲਾ ਕੇ ਚੜਾ ਲਿਆ। ਤੇ ਛੋਲੇ ਗਲੱਛ ਤੇ ਬਈ ਬੱਚਿਆਂ ਨੇ, ਬਾਹਲੇ ਨਹੀਂ, ਹਿਸਾਬ ਹਿਸਾਬ ਜਿਹੇ ਦੇ ਗਲੱਛ ਤੇ ਦੋਵਾਂ ਨੇ, ਕਿਉਂ ਗਰਮੀ ਆ ਨਾ ਫਿਰ ਤਾਂ ਕਰਕੇ ਤਲਖੀ ਆਉਂਦੀ ਹੈ। ਤੇ ਗਲੱਛ ਤੇ ਪਤੰਦਰਾਂ ਨੇ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਧਰ ਵੀ ਦੇਤੀ ਵੀ ਦੇਸੀ ਮੈਡੀਸਨ ਦੋ ਜੋੜੀਆਂ ਨੂੰ, ਠੀਕ ਹੈ। ਤੇ ਇੱਧਰ ਦੇਤੀ ਸੀ ਭਾਈ ਤਿੰਨ ਕਬੂਤਰੀਆਂ ਨੂੰ ਤੇ ਇੱਕ ਜੋੜੀ ਨੂੰ, ਠੀਕ ਹੈ ਕਿ ਨਹੀਂ? ਪਤਾ ਨਹੀਂ ਸ਼ਾਇਦ ਦੋ ਜੋੜੀਆਂ ਨੂੰ ਯਾਰ, ਚਲੋ ਛੱਡੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਵੀ ਮਾੜਾ ਜਿਹਾ ਮੈਂ ਘਰੇ ਜਾਵਾਂ, ਬਸ 2 ਮਿੰਟਾਂ ਦਾ ਕੰਮ ਹੀ ਆ ਨਾ, ਤੇ ਛੇਤੀ ਛੇਤੀ ਮੁੜ ਆਵਾਂ ਕਿਉਂਕਿ ਬੱਚੇ ਬਾਹਰ ਬੈਠੇ ਨੇ ਖੁੱਲੇ। ਇੱਕ ਸੰਦ ਹੋਰ ਜੁੜ ਗਿਆ, ਪੰਜ ਪਾਈਪਾਂ ਹੋ ਗਈਆਂ ਮੇਰੇ ਵੀਰੋ। ਇਹ ਘਰੇ ਬੋਤਲਾਂ ਲੱਗੀ ਜਾਂਦੀਆਂ, ਨਾਲ ਤਾਂ ਮੈਂ ਪੱਟਣ ਜਾਣਾ ਨਾ ਲਾ ਦਾ ਡਾਕਟਰ ਜਾਂਦਾ ਹੁੰਦਾ।
ਇਹਨੂੰ ਲਾ ਵੀ ਲੈਣੇ ਆਪਾਂ, ਪੱਟ ਵੀ ਲੈਣੇ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਨਾਲੇ ਬੋਤਲ ਪੱਟਣ ਨਾਲੇ ਆਪਾਂ ਨੂੰ ਇਹ ਚੀਜ਼ ਜੁੜ ਜਾਂਦੀ ਨਾਲ ਜਿਹੜਾ ਕੱਢ ਲਿਆਉਣਾ ਆਪਦੀ, ਹਨਾ। ਤੇ ਓਕੇ ਆ ਬਈ, ਬੱਚੇ ਆਪਣੇ ਉਵੇਂ ਦੇ ਉਵੇਂ ਬੈਠੇ ਸੀ, ਬਸ ਇਹਨਾਂ ਦੀ ਫਿਕਰ ਸੀ ਮੈਨੂੰ। 2 ਮਿੰਟ ਘਰੇ ਵੱਧ ਲੱਗ ਗਏ ਸੀ ਤੇ ਮੈਨੂੰ ਆਹੀ ਕਿ ਜਿਹੜੇ ਡਿੱਗ ਡੁੱਗ ਨਾ ਪੈਣ ਥੱਲੇ, ਹਨਾ। ਤੇ ਹੈ ਵੀ ਮੇਨ ਜੋੜੀਆਂ ਦੀ। ਹਾਂਜੀ ਬਾਬਿਓ, ਤੇ ਬੱਚਿਆਂ ਨੂੰ ਲਾ ਲਈਏ ਬਈ ਆਪਾਂ ਥੱਲੇ। ਲਗਭਗ ਘੰਟਾ ਕੁ ਹੋ ਗਿਆ ਬੈਠਿਆਂ ਨੂੰ। ਤੇ ਬਾਕੀ ਯਾਰ ਤੁਹਾਨੂੰ ਦੱਸਿਆ ਨਾ, ਗਰਮੀ ਬਾਹਲੀ ਯਾਰ ਨਾ, ਛੋਲੇ ਗਲੱਛੀ ਜਾਂਦੇ ਆ ਬੈਠੇ, ਹੋਰ ਕੋਈ ਚੱਕਰ ਨਹੀਂ। ਕੱਲ੍ਹ ਤੋਂ ਨਾ ਟਾਈਮ ਨਾਲ ਬਹਾਇਆ ਕਰਾਂਗੇ ਇਹਨਾਂ ਨੂੰ। ਹੌਲੀ ਕੁ ਦਿਨ ਬਾਅਦ ਜਾਲ ਚ ਲਾਉਣੇ ਇਹਨਾਂ ਨੂੰ, ਮਤਲਬ ਸਾਰੇ ਬੱਚੇ, ਸਾਰੇ ਕਬੂਤਰ ਆਪਾਂ ਜਾਲ ਚ ਲਾਉਣ ਦੀ ਆਦਤ ਪਾਉਣੀ ਉਹਨਾਂ ਨੂੰ, ਠੀਕ ਹੈ ਕਿ ਨਹੀਂ? ਤੇ ਇੱਥੇ ਇੱਕ ਬੋਕੀ ਬਾਕੀ ਵੀ ਮਾਰ ਲਾਂਗੇ ਕੋਈ ਆਪਾਂ ਥੱਲੇ ਵੰਜੀ ਪਾਉਣ ਨੂੰ, ਥੱਲੇ ਤੱਕ ਪਾਉਣ ਵਾਸਤੇ। ਤੇ ਬਈ ਇਹਨਾਂ ਨੂੰ ਲੈ ਚੱਲੇ ਹੌਲੀ ਹੌਲੀ ਬਸ। ਪਹਿਲੀ ਵਾਰੀ 'ਚ ਹੀ ਲੈ ਗਏ ਬੱਚੇ ਦੋਵੇਂ ਹੀ, ਇੱਕ ਆ ਬੈਠਾ ਤੇ ਇੱਕ ਬੈਠ ਕੇ ਉੱਤੇ ਉਹ ਫੱਟੀ ਦੇ ਸਾਹਮਣੇ, ਠੀਕ ਹੈ। ਤੇ ਆਪਣਾ ਸਪੇਅਰ ਬੇਬੀ ਨੂੰ ਬੈਠ ਕੇ ਛੱਡ ਆਈਏ। ਤੇ ਇਹਦੇ ਕੰਨ 'ਚ ਇੱਕ ਗੱਲ ਦੱਸਦਾ ਮਾੜੀ ਮੈਂ, ਤੂੰ ਤਕੜਾ ਹੋ ਜਾ, ਠੀਕ ਹੈ, ਹੁਣ ਤੇਰਾ ਟਾਈਮ ਆ ਗਿਆ। ਬਸ ਹੁਣ ਇਹਦਾ ਟਾਈਮ ਆ ਗਿਆ, ਦੱਸਤਾ ਇਹਨੂੰ ਮੈਂ ਵੀ ਬੱਚੇ ਲਿਆਉਣ ਦੀ ਡਿਊਟੀ ਇਹਦੀ ਹੈ ਸਖਤ ਆ। ਉਹ ਭੈਣ ਚੋ ਕੀੜੀ ਲੜਤੀ ਓਏ ਤੇਰੀ ਭੈਣ ਨੂੰ। ਬਾਹਲੀਆਂ ਯਾਰ ਬਈ ਇੱਥੇ ਬੁਰਾ ਹਾਲ ਹੀ ਕਰ ਦਿੰਦੀਆਂ ਗਾ। ਐਡ ਆਉਣ ਲੱਗ ਗਈ ਬਾਬਿਓ। ਅੱਜ ਸਟੋਰੀ ਪਾਈ ਸੀਗੀ Instagram ਤੇ ਆਪਾਂ, ਤੁਹਾਡੇ ਕੋਲ ਤਾਂ ਵੈਸੇ ਕੱਲ੍ਹ ਸ਼ੋਅ ਹੋਈ ਹੋਣੀ ਕਿਉਂਕਿ ਵੀਡੀਓ ਆਪਣੀ YouTube ਲਈ ਇੱਕ ਦਿਨ ਲੇਟ ਪੈਂਦੀ ਹੈ। ਉਹ Song ਤਾਂ ਸੀਗਾ ਕੁਲਦੀਪ ਮਾਣਕ ਦਾ, ਹਨਾ, ਓਲਡ ਤੁਹਾਨੂੰ ਪਤਾ ਜਮਾਂ ਜਮਾਂ ਓਲਡ ਮੰਨ ਕੇ ਚੱਲੋ, ਦੋ ਹੀ ਸੀ ਮੇਨ, ਇੱਕ ਤਾਂ ਕੁਲਦੀਪ ਮਾਣਕ, ਇੱਕ ਚਮਕੀਲਾ, ਹਨਾ। ਤੇ ਚਮਕੀਲੇ ਦੇ ਗੀਤ ਵਿੱਚ ਵਿੱਚ ਬਹੁਤ ਸੋਹਣੇ ਸੀ ਯਾਰ, ਕੁਲਦੀਪ ਮਾਣਕ ਨਾਲੋਂ ਆਪਾਂ ਨੂੰ ਚਮਕੀਲੇ ਦੇ ਗੀਤ ਘੈਂਟ ਲੱਗਦੇ, ਠੀਕ ਹੈ ਕਿ ਨਹੀਂ? ਉਹ ਗੀਤ ਤਾਂ ਸੀਗਾ ਕੁਲਦੀਪ ਮਾਣਕ ਦਾ ਜਿਹਦੇ ਤੇ ਮੈਂ ਸਟੋਰੀ ਪਾਈ ਸੀਗੀ, ਮੈਂ ਗਲਤੀ ਨਾਲ ਲਿਖਤਾ ਥੱਲੇ ਚਮਕੀਲਾ, ਠੀਕ ਹੈ ਕਿ ਨਹੀਂ? ਉਹ ਮੈਂ ਮੈਸੇਜ ਵੇਖੀ ਜਾਂਦਾ ਸੀ ਨਾ Instagram ਤੇ। Instagram ਤੇ ਜਿੱਦਣ ਵਿਹਲੇ ਹੁੰਦੇ ਆ ਬਾਈ, ਹਨਾ, ਜਿਵੇਂ ਹੁਣ ਵਿਹਲੇ ਬੈਠੇ ਆਂਗੇ ਲਗਭਗ, ਤੇ ਉਦੋਂ ਮੈਂ ਮੈਸੇਜ ਮੂਸੇਜ ਕੋਈ ਵੀ ਭਰਾ ਕਰਦਾ ਆਪਾਂ ਰਿਪਲਾਈ ਕਰ ਦਿੰਦੇ, ਜਿੰਨੇ ਕੁ ਮੇਰੇ ਮੂਹਰੇ ਆਏ ਪਏ ਹੁੰਦੇ ਆ। ਉਹ ਰਿਪਲਾਈ ਕਰ ਰੱਖੇ ਕਿਸੇ ਨੇ ਬਾਈ ਕੁਲਦੀਪ ਮਾਣਕ, ਹਨਾ। ਮੈਂ ਕਿਹਾ ਉਹ ਗਲਤੀ ਹੋ ਗਈ ਭੈਣ, ਫੁੱਦੂ ਹੀ ਲੱਗ ਗਿਆ। ਮੈਂ ਕਿਹਾ ਗੀਤ ਸੀ ਕੁਲਦੀਪ ਮਾਣਕ ਦਾ, ਲਿਖਤਾ ਸਟੋਰੀ ਥੱਲੇ ਚਮਕੀਲਾ ਮੈਂ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ। ਤੇ ਬਾਕੀ ਜਿਹੜੇ ਭਰਾਵਾਂ ਨੇ Instagram ਤੇ ਫੋਲੋ ਨਹੀਂ ਕੀਤਾ ਹਨਾ ਬਾਈ, ਉਹ ਭਰਾ ਵੀ ਕਰ ਲਓ ਜਾ ਕੇ। Instagram ਤੇ ਵੀ ਐਕਟਿਵ ਰਹਿੰਦੇ ਆਪਾਂ ਵੈਸੇ, ਤੇ ਮੈਸੇਜ ਮੂਸੇਜ ਮੰਨ ਕੇ ਚਲੋ ਬਾਈ ਜਿੰਨਿਆਂ ਦੇ ਰਿਪਲਾਈ ਹੁੰਦੇ, ਜਿੱਦਣ ਵਿਹਲਾ ਹੁਣ ਮੈਂ ਜ਼ਰੂਰ ਕਰਦਾ ਹਨਾ ਸਾਰੇ ਭਰਾਵਾਂ ਦੇ। ਉੱਥੇ ਵੀ ਸੇਮ ਆਈਡੀ ਹੈ ਸ਼ੌਂਕੀ ਜੱਟ, ਆਈਂ ਭਰ ਲਿਓ ਜਾ ਕੇ। ਤੇ ਬਾਕੀ ਡਿਸਕ੍ਰਿਪਸ਼ਨ 'ਚ ਮੈਂ ਲਿੰਕ ਵੀ ਦੇ ਦੂੰਗਾ ਤੇ ਆਈਡੀ ਵੀ ਸ਼ੋਅ ਹੋ ਜੂ ਤੁਹਾਡੇ ਕੋਲੇ, ਹਨਾ। ਤੇ ਕਰ ਲਿਓ ਫੋਲੋ ਆਪਣੀ। ਦੋ ਆਈਡੀਆਂ ਸੱਚ, ਇੱਕ ਹੋਰ ਹੈ ਕਬੂਤਰਬਾਜ਼ ਵਾਲੀ ਮਨਪ੍ਰੀਤ ਸਿੱਧੂ, ਉਹ ਆਈਡੀ ਦਾ ਵੀ ਲਿੰਕ ਦੇਊਂਗਾ, ਦੋਵੇਂ ਆਈਡੀਆਂ ਨੂੰ ਫੋਲੋ ਕਰ ਲਿਓ ਆਪਣੀ ਨੂੰ ਜਾ ਕੇ ਬਾਬਿਓ। ਤੇ ਬਸ ਬੈਠੇ ਆ ਆਰਾਮ ਦੀ ਅਵਸਥਾ 'ਚ, ਤੇ ਮਾੜਾ ਮੋਟਾ ਤਾਂ ਕੋਈ ਕੰਮ ਧੰਦਾ ਹੋਇਆ ਫੇਰ ਉੱਠਾਂਗੇ ਯਾਰ। ਬਸ ਜੀ ਨਹੀਂ ਕਰ ਕਰਕੇ ਕੀ। ਤੁਸੀਂ ਆਪ ਦੇਖੋ ਯਾਰ, ਤੁਸੀਂ ਆਹ ਚੀਜ਼ ਨੂੰ ਤੁਸੀਂ ਫੀਲ ਨਹੀਂ ਕਰਦੇ ਭੈਣ ਚੋ, ਜਿਹੜੀ ਚੀਜ਼ ਮੈਂ ਅੰਦਰੋਂ ਦੱਸਣਾ ਚਾਹੁੰਦਾ ਤੁਹਾਨੂੰ, ਹਨਾ। ਮਾਹੌਲ ਦੇਖੋ ਤੇ ਚੁੱਪ ਕਰਕੇ।
ਲੋਨਲੀ ਬਾਬਿਓ, ਬਹੁਤ ਜ਼ਿਆਦਾ ਪੀਸਫੁਲ ਮਾਹੌਲ ਹੈ ਇੱਥੇ, ਤੇ ਇੰਨਾ ਜ਼ਿਆਦਾ ਸ਼ਾਂਤਮਈ ਮਾਹੌਲ ਵੀ ਚੰਗਾ ਨਹੀਂਗਾ ਆਪਣੇ ਵਰਗਿਆਂ ਵਾਸਤੇ, ਹਨਾ। ਬਸ ਐਂ ਬੈਠੇ ਰਹਿੰਦੇ ਆ ਭਾਵੇਂ ਜਿਵੇਂ ਮਰਗ ਤੇ ਆਏ ਹੁੰਦੇ ਯਾਰ, ਗੱਲ ਮੁੱਕੀ ਰਾਤ ਗਈ, ਹਨਾ। ਤੇ ਚਲੋ ਕੋਈ ਗੱਲ ਨਹੀਂ ਬਈ, ਕੋਈ ਦਿੱਕਤ ਨਹੀਂ। ਕਿਸੇ ਟਾਈਮ ਮੇਲੇ ਲੱਗੇ ਵੀ ਹੁੰਦੇ ਸੀ ਇੱਥੇ, ਕਿਸੇ ਟਾਈਮ ਲੱਗਣਗੇ ਵੀ, ਇਹ ਗੱਲ ਯਾਦ ਰੱਖੋ ਤੁਸੀਂ। ਕਿਸੇ ਟਾਈਮ ਲੱਗੇ ਹੁੰਦੇ ਸੀ ਤੇ ਕਿਸੇ ਟਾਈਮ ਲੱਗਣਗੇ ਫੇਰ। ਕੋਈ ਨਾ, ਟਾਈਮ ਟਾਈਮ ਦੀ ਗੱਲ ਆ ਮੇਰੇ ਵੀਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਲੋ ਬਸ ਬਾਬਾ ਰੱਖੇ ਕਿਰਪਾ ਯਾਰ, ਕੋਈ ਦਿੱਕਤ ਨਹੀਂ, ਆਪਾਂ ਇਕੱਲੇ ਹੀ ਬਹੁਤ ਆ। ਇੱਕ ਗੱਲ ਤਾਂ ਰਹਿ ਹੀ ਗਈ ਸੀ ਸੱਚ, ਕੁਛ ਭਰਾ ਪੁੱਛਦੇ ਹੁੰਦੇ ਆ ਦਵਣੀ ਕਿੱਥੇ ਆ, ਹਨਾ। ਦਵਣੀ ਬਈ ਇੱਥੇ ਹੀ ਹੈ, ਕਿਤੇ ਨਹੀਂ ਗਿਆ ਉਹ। ਉਹ ਖੇਤ ਖੂਤ ਵਾਲੇ ਕੰਮ 'ਚ ਰੁੱਝਿਆ ਪਿਆ, ਝੋਨੇ ਦੀ ਫਸਲ ਆ, ਤੁਹਾਨੂੰ ਪਤਾ ਹਨਾ, ਬੰਦਾ ਉੱਤੇ ਹੀ ਰਹਿਣਾ ਪੈਂਦਾ ਝੋਨੇ ਦੇ, ਸਿੱਧਾ ਹਿਸਾਬ ਹੈ, ਝੋਨਾ ਪਾਲਣਾ ਤਾਂ। ਖੇਤ ਖੂਤ ਹੁੰਦੇ ਵੀਡੀਓ ਬਣਾਈ ਬਣੂਈ ਜਾਂਦੇ ਆ ਯਾਰ, ਉਹ ਨਾਲੇ ਕੰਮ ਕਰੀ ਜਾਂਦਾ ਆਪਦਾ, ਨਾਲੇ ਵੀਡੀਓ ਬਣਾਈ ਜਾਂਦਾ, ਉਹ ਵਧੀਆ ਕੰਮ ਲੱਗਿਆ ਉਹ, ਤਾਂ ਕਰਕੇ ਉਹਦਾ ਆਉਣਾ ਜਾਣਾ ਘੱਟ ਹੈ। ਉਹ ਕੋਈ ਦਿੱਕਤ ਨਹੀਂ, ਜਿੱਦਣ ਕੰਮ ਹੁੰਦਾ ਉਹ ਤੁਹਾਨੂੰ ਪਤਾ, ਉਹ ਕਹਿੰਦਾ ਵੀ ਜਿੱਦਣ ਕੰਮ ਹੋਇਆ ਉਦਣ ਫੋਨ ਮਾਰ ਦੇ, ਉੱਧਰ ਹੀ ਹਾਜ਼ਰ ਹੋ ਜਾਊਂਗਾ ਮੈਂ। ਤੇ ਉਹ ਤੈਨੂੰ ਪਤਾ ਫਿਰ ਕਹਿੰਦਾ ਯਾਰ ਵਿਹਲੇ ਨੇ ਤਾਂ ਮੈਂ ਕੀ ਕਰਨਾ ਇੱਥੇ, ਕਹਿੰਦਾ ਇਹ ਚੰਗਾ ਵੀ ਆਪਦਾ ਕੰਮ ਧੰਦਾ ਕਰਨਾ। ਮੈਂ ਕਿਹਾ ਇਹ ਵੀ ਸਹੀ ਹੈ। ਫਿਰ ਬਲਜੀਤ ਹੋਇਆ ਦੂਜਾ ਬੰਦਾ ਮੇਨ, ਉਹ ਵੀ ਤੁਹਾਨੂੰ ਪਤਾ ਉਹਦਾ ਹਨਾ ਆਟੇ ਚੱਕੀ ਦਾ ਕੰਮ ਹੈ, ਹੋਰ ਅੰਦਰ ਬਾਹਰ ਦੇ, ਬਾਕੀ ਵਿਆਹ ਹੋਇਆ ਮੁੰਡੇ ਦਾ ਬਈ, ਤੇ ਚਲੋ ਉਹ ਵੀ ਵਿਚਾਰਾ ਇੱਥੇ ਹੀ ਹੁੰਦਾ, ਊਂ ਤਾਂ ਆਪਦੇ ਕੰਮਾਂ ਕਾਰਾਂ 'ਚ ਵਿਅਸਤ ਹੈ। ਤੇ ਬੰਦੇ ਕਿਹੜੇ ਰਹਿ ਗਏ? ਦੋ ਮੇਨ ਹੀ ਬੰਦੇ ਇਹ, ਇੱਕ ਦਮਣੀ ਹੋ ਗਿਆ, ਇੱਕ ਬਲਜੀਤ ਹੋ ਗਿਆ ਬਸ, ਹਨਾ। ਹਾਂਜੀ ਮੇਰੇ ਵੀਰੋ, ਉੱਠੀਏ ਭਾਈ, ਲੰਘਾਤਾ ਸਾਰਾ ਦਿਨ ਪੈ ਕੇ ਹੀ। ਤੇ ਕਹਿੰਦੇ ਬਾਹਰ ਮੌਸਮ ਵੀ ਹੋ ਚੁੱਕਿਆ ਸੁਹਾਣਾ ਤੇ ਬਾਰਿਸ਼ ਨਹੀਂ ਪੈਂਦੀ, ਇਸ ਲਈ ਮੌਸਮ ਰੋਮਾਂਟਿਕ ਵੀ ਹੈ ਨਹੀਂਗਾ, ਹਨਾ। ਤੇ ਊਂ ਵਧੀਆ ਠੰਡੀਆਂ ਠਾਰ ਹਵਾਵਾਂ ਚੱਲਦੀਆਂ, ਆਈ ਜਾਂਦਾ ਨਜ਼ਾਰਾ। ਤੇ ਜਿੰਨਾ ਟਾਈਮ ਬੱਚੇ ਬਿਠਾਏ ਸੀ ਓਨਾ ਟਾਈਮ ਤਾਂ ਮੈਂ ਆਖਿਆ ਜਮਾਂ ਮਚਾ ਹੀ ਦਿੱਤੀ ਰੱਬ ਨੇ। ਤੇ ਜਦੋਂ ਹੀ ਬੱਚੇ ਅੰਦਰ ਕਰਤੇ, ਉਦੂੰ ਬਾਅਦ ਹੀ ਬੱਦਲ ਹੋ ਗਏ ਬਈ ਓਏ। ਇਦੂੰ ਮਾੜੀ ਕਿਸਮਤ ਕੀ ਆ, ਰੱਬ ਵੀ ਕਹਿੰਦਾ ਤੂੰ ਬੱਚੇ ਨਾ ਬਹਾ, ਉਹ ਵੀ ਕਹਿੰਦਾ ਵੀ ਤੂੰ ਛੱਡ ਦੇ ਖਹਿੜਾ ਇਹ ਕੰਮ ਦਾ, ਹਨਾ, ਵੀ ਤੁਮਸੇ ਨਾ ਹੋ ਪਾਏਗਾ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਬਾਈ ਯਾਰ, Instagram ਤੇ ਪੁਰਾਣੀਆਂ ਰੀਲਾਂ ਉਹ ਹਾਈਲਾਈਟ ਚੈੱਕ ਕਰ ਲਿਓ ਬਈ, ਕੱਲਾ ਹੀ ਹੁੰਦਾ ਸੀਗਾ ਯਾਰ, ਕੱਲਾ ਸਾਰੇ ਕਬੂਤਰ ਸਾਂਭਦਾ ਸੀ। ਹੁਣ ਥੋੜ੍ਹੀ ਜਿਹੀ ਉਹ ਜ਼ਿਆਦਾ ਹੋਰ ਢਿੱਲ ਵਰਤਣ ਲੱਗ ਗਏ, ਹਨਾ, ਤਾਂ ਕਰਕੇ ਹੁਣ ਮਲਟੀਟਾਸਕਿੰਗ ਕਰਦੇ ਆ ਨਾ, ਉਹਦਾ ਕਰਕੇ ਕੰਮ ਹੋ ਜਾਂਦਾ। ਹੁਣ ਬਾਹਲੇ ਪਾਸੇ ਦਿਮਾਗ ਹੁੰਦਾ, ਪਹਿਲਾਂ ਸਿਰਫ ਇੱਕ ਪਾਸੇ ਹੁੰਦਾ ਸੀ, ਸਿਰਫ ਕਬੂਤਰਾਂ ਤੇ, ਬੱਚੇ ਕਢਾਉਣੇ, ਉਡਾਉਣੇ ਆ ਤੇ ਬਸ ਬਾਜ਼ੀਆਂ ਛੱਡਣੀਆਂ, ਆਹੀ ਹੁੰਦਾ ਸੀ ਮਨ 'ਚ। ਹੁਣ ਫਿਰ ਤੁਹਾਨੂੰ ਪਤਾ ਜਿਵੇਂ ਜਿਵੇਂ ਵੱਡੇ ਹੁੰਦੇ ਹੋ, ਉਵੇਂ ਸੌ ਕੁਛ ਆਈ ਜਾਂਦੀਆਂ ਗੱਲਾਂ ਬਾਤਾਂ ਬਣੀ ਜਾਂਦੀਆਂ ਕਿ ਨਹੀਂ। ਲਓ ਜੀ, ਬਾਈਕ ਸਪਲਾਈ ਕਰਨ ਆਏ ਸੀ ਚੋਬਰ ਨੂੰ, ਬਹੁਤ ਹੈ।
ਵਾਧੂ, ਇਹਨਾਂ ਦਾ ਮੁੱਕਦਾ ਹੀ ਨਹੀਂ।
ਠੀਕ ਹੈ, ਤਿਆਰ ਹੋ ਕੇ ਪੈਂਟ ਸ਼ਰਟ ਪਾ ਕੇ, ਕਿੱਟ ਪਾ ਕੇ ਮੁੰਡਾ ਚੱਲਿਆ।
ਇਹਨਾਂ ਦਾ ਮੁੱਕਦਾ ਨਹੀਂ, ਭਲਾ ਤੇਰੇ ਵਾਲੇ ਰੂਟ ਤੇ ਆਇਆ ਅੱਗੇ।
ਮੇਰੇ ਰੂਟ ਤੇ, ਮੇਰੇ ਰੂਟ ਤੇ ਨਾ ਜਾ ਆਪਣੀ ਗਲਤੀ ਨਾਲ, ਬਸ ਉਧਰੋਂ ਤਾਂ ਰੱਬ ਹੀ ਬਚਾਊਗਾ ਉਧਰੋਂ ਤਾਂ, ਠੀਕ ਹੈ ਕਿ ਨਹੀਂ?
ਨਹੀਂ ਨਹੀਂ, ਚੌੜ ਕਰਦਾ।
ਓਕੇ ਰਿਪੋਰਟਾਂ, ਚੱਲ ਭੱਜ ਜਾ, ਆ ਜਾਈਂ, ਮੁੜ ਆਈਂ, ਹੈਂ, ਸੁੱਕਾ ਮੁੜ ਆਈਂ।
ਚਲੋ ਭਾਈ, ਆਪਾਂ ਨੂੰ ਆਹ ਫੜਾਤਾ ਇਹਨੇ ਯਮਦੂਤ, ਇਹਨੂੰ ਲੈ ਕੇ ਚੱਲਦੇ ਆਂ। ਬੱਚੇ ਫੇਰ ਕੱਢਤੇ ਜੀ ਬਾਹਰ ਸ਼ਾਮ ਨੂੰ, ਹਨਾ, ਠੰਡ ਜੀ ਹੋ ਗਈ ਸੀਗੀ ਤੇ ਮੈਂ ਕਿਹਾ ਯਾਰ ਇੰਨੇ ਨਾਲ ਅੱਡੇ ਲੱਗ ਜਾਣਗੇ, ਨਾਲੇ ਥੋੜਾ ਜਿਹਾ ਆਪਣਾ ਮਨ ਜਾ ਸੈੱਟ ਜੇ ਰਹੂਗਾ, ਸੰਤੁਸ਼ਟ ਕਿ ਨਹੀਂ, ਤਾਂ ਕਰਕੇ ਵੀ ਦੋਵੇਂ ਬੱਚਿਆਂ ਨੂੰ ਬਿਠਾ ਰੱਖਿਆ ਬਾਹਰ। ਵੈਸੇ ਕਰਤੀ ਸੀ ਕਰਤੂਤ, ਉੱਡ ਕੇ ਇੱਥੇ ਬਹਿ ਬੂ ਗਏ ਸੀ, ਮੈਂ ਮਸਾਂ ਛਤਰੀ ਤੇ ਸੈੱਟ ਵੈਟ ਕੀਤੇ ਐ। ਤੇ ਇੱਧਰ ਬਈ ਘਾਹ ਵਾਲੀ ਦਵਾਈ ਦਾ ਲਿਆਂਦਾ ਨਵਾਂ ਲੀਟਰ, ਜਮਾਂ ਸੀਲ ਬੰਦ, ਸੀਲ ਆਪਾਂ ਹੀ ਪੱਟਣੀ ਹੈ ਇਹਦੀ, ਠੀਕ ਹੈ। ਪਰ ਇਹ ਸੁਣ ਕੇ ਅਸੀਂ ਆਪਦਾ ਲਿਆਵਾਂਗੇ, ਆਪਦੇ ਪੈਸੇ ਤਾਂ ਹੀ ਲਾਏ ਬਈ, ਆਪਦੇ ਪੈਸੇ ਲਾਉਣ ਨੂੰ ਤਾਂ ਜੀ ਨਹੀਂ ਕੀਤਾ, ਘਰੇ ਪਿਆ ਸੀ ਨਾ। ਸਾਡੇ ਵਾਲੇ ਨੂੰ ਪੁੱਛਿਆ ਮੈਂ, ਕੋਚ ਸਾਹਿਬ ਨੂੰ, ਮੈਂ ਘਾਹ ਵਾਲੀ ਦਵਾਈ ਦਾ, ਉਹ ਕਹਿੰਦਾ ਵੇਖ ਲਾ, ਫਿਰ ਉਹਨੂੰ ਵਿਖਾਇਆ, ਫਿਰ ਕਹਿੰਦਾ ਆਹ ਹੈ। ਮੈਂ ਕਿਹਾ ਠੀਕ ਹੈ, ਕਿੰਨੀ ਪਊ? ਕਹਿੰਦਾ 100 ਗ੍ਰਾਮ ਅੱਧੀ ਢੋਲਕੀ। ਮੈਂ ਵੇਖੀ ਚੱਲੀ, ਸਾਰਾ ਘਰ ਹੀ ਮਚਾ ਦਾਂਗੇ ਆਪਾਂ। ਕਰ ਲਈ ਢੋਲਕੀ ਰੈਡੀ, ਅੱਧੀ ਤੋਂ ਵੱਧ ਪਾਣੀ ਇਹਦੇ 'ਚ ਤੇ ਵਿੱਚ ਛੰਡੀ 125 ml ਦਵਾਈ। ਹੁਣ ਚੱਕ ਲਈ। ਸਭ ਤੋਂ ਪਹਿਲਾਂ ਤਾਂ ਕੋਠੇ ਤੇ ਮਾਰੀਏ ਬਈ, ਠੀਕ ਆ। ਆਹ ਆਪਣਾ ਕੋਠਾ ਪਿਛਲੇ ਵਾਲਿਆਂ ਦਾ, ਉੱਤੇ ਵੀ ਮਾਰ ਦਿਆਂਗੇ ਲੱਗਦੇ ਹੱਥ ਯਾਰ, ਕਿਉਂ ਆਪ ਨੂੰ ਕੋਈ ਕਬੂਤਰ ਕਵਾਤਰ ਦੇਖਣ ਭੱਜ ਕੇ ਪਰਾਂ ਵੀ ਜਾਣਾ ਪੈਂਦਾ। ਇੰਨੇ ਗੰਦ ਪੇਲੇ ਚ ਮੁੜ ਕੇ ਸੌਖਾ ਹੋ ਜਾਊਗਾ, ਹੋਰ ਤਾਂ ਕੀ ਹੈ। ਲਓ ਜੀ, ਇਧਰ ਦੂਜੇ ਕੋਠੇ ਤੇ ਵੀ ਆ ਗਏ। ਮੇਨ ਕੋਠਿਆਂ ਤੇ ਘਾਹ ਬਾਹਲਾ ਸੀਗਾ। ਓ ਇਹ ਇੱਥੇ, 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 ਅੰਦਰ ਨਹੀਂ ਪੁੱਤ, ਅੰਦਰ ਦਵਾਈ ਛਿੜਕੀ ਹੈ, ਚੰਗਾ, ਅੰਦਰ ਨਾ ਜਾਈਂ। ਹਾਂ, ਦੂਜੇ ਘਰੇ ਜਾ ਵੜ, ਅੰਦਰ ਨਾ ਜਾਈਂ, ਅੰਦਰ ਦਵਾਈ ਛਿੜਕੀ ਆ, ਦੇਖ ਛਿੜਕੀ ਆ ਨਾ ਮੈਂ, ਆਹਾ ਦਵਾਈ ਛਿੜਕੀ ਆ ਨਾ, ਕੀੜੀਆਂ ਲੜਦੀਆਂ ਇਹਦੇ ਨਾਲ, ਥੱਲੇ ਵੀ ਛਿੜਕੀ ਐ। ਚਲੋ ਬਾਬੇ, ਬਸ ਆਹ ਕੋਠੇ ਤੇ ਮਾਰ ਕੇ ਹਨਾ ਮਾੜਾ ਮੋਟਾ ਜਿਹਾ ਘਾਹ ਇੱਥੇ, ਮੰਨ ਕੇ ਚਲੋ ਜਿਵੇਂ ਹਾਂ ਸੀਗਾ, ਉਹ ਸੀਗਾ ਹਨਾ, ਚੰਗੀ ਤਰ੍ਹਾਂ ਕੱਢ ਕੇ ਤੇ ਫੇਰ ਚੱਲਦੇ ਆਂ ਬਸ ਥੱਲੇ ਆਪਾਂ, ਠੀਕ ਹੈ ਕਿ ਨਹੀਂ? ਬਾਕੀ ਘਰ ਦਾ ਵਿਊ ਦੇਖ ਲਓ ਇਧਰੋਂ। ਓਕੇ, ਬਸ ਮਾਰਾਂ ਛੇਤੀ ਛੇਤੀ ਇਹਨੂੰ ਮੈਂ ਟੰਗ ਰੱਖੇ ਪਿੱਛੇ ਢੋਲਕੀ। ਜਵਾਕ ਨੂੰ ਮੈਂ ਤਾਂ ਨਹੀਂ ਜਾਣ ਦਿੰਦਾ, ਮੈਂ ਕਿਹਾ ਕਬੂਤਰ ਬੱਚੇ ਬੈਠੇ ਹੋਣ, ਡਰਾ ਦੇਣ। ਹਾਂ ਪੁੱਤ, ਕਿਵੇਂ? ਤਾਂ ਪੁੱਤ ਪੌੜੀ ਉਹਦੀ ਚੜ੍ਹਿਆ, ਹੋਰ ਕਿਵੇਂ ਚੜ੍ਹਿਆ? ਸਾਰੇ ਕਿਤੇ ਦਵਾਈ ਮਾਰਤੀ ਬਈ, ਠੀਕ ਹੈ। ਥੱਲੜੇ ਘਾਹ ਤੇ ਵੀ ਦੂਰੀ ਦੂਰੀ ਮਾਰਤੀ, ਵੈਸੇ ਤਾਂ ਮੱਚ ਗਿਆ ਸੀ ਹਨਾ ਸਾਰਾ। ਇਧਰ ਗੋਸ਼ਾ ਵੈਲੀ ਪਿਆ ਮੰਜੇ ਤੇ, ਇਧਰ ਵੀ ਮਾਰਤੀ ਸਾਰੇ ਕਿਤੇ, ਕੋਠਿਆਂ ਤੇ ਵੀ ਮਾਰਤੀ, ਬਾਹਰ ਮਾਰਿਆਂ ਦੀ ਗਲੀ ਗੁਲੀ ਚੋਂ ਸਾਹਮਣੇ ਹਨਾ, ਸਾਰੇ ਕਿਤੇ ਮਾਰਤੀ, ਫਿਰ ਵੀ ਦਵਾਈ ਬਚ ਗਈ ਸੀ ਥੋੜੀ ਮੋਟੀ। ਥੋ ਢੋਲਕੀ ਦੇ ਵਿੱਚ ਹੀ ਪਈ ਲੀਟਰ ਕਰਾਈ ਉਹਨੇ, ਕੋਈ ਦਿੱਕਤ ਨਹੀਂ। ਹੁਣ ਚੰਗੀ ਤਰ੍ਹਾਂ ਹੱਥ ਹੁੱਥ ਧੋ ਕੇ, ਸਾਬਣ ਸੂਬਣ ਨਾਲ ਹੱਥ ਪੈਰ ਧੋ ਕੇ ਵਧੀਆ, ਹੁਣ ਕਬੂਤਰਾਂ ਨੂੰ ਦਾਣਾ ਪਾਣੀ ਪਾਈ। ਹਾਂਜੀ ਮੇਰੇ ਵੀਰੋ, ਦਾਣੇ ਬਈ ਸਾਰੇ ਕਬੂਤਰਾਂ ਨੂੰ ਪਾਤੇ ਮੈਂ, ਇਧਰ ਖੁੱਡਿਆਂ 'ਚ ਵੀ ਪਾਤੇ, ਠੀਕ ਆ। ਉਹ ਦੇਖੋ ਖਾਈ ਜਾਂਦੇ ਤੁਹਾਡੇ ਸਾਹਮਣੇ, ਤੇ ਉਹ ਬੈਠਕਾਂ ਨੂੰ ਵੀ ਪਾਏ। ਲਓ ਜੀ, ਇਧਰ ਪਹਿਲੇ ਖੁੱਡੇ 'ਚ ਵੀ ਪਾਤਾ ਵਾਟਰ, ਢੱਕ ਦਈਏ। ਲਓ ਭਾਈ, ਦੂਜੇ ਖੁੱਡੇ 'ਚ ਵੀ ਦਾਣਾ ਪਾਣੀ ਓਕੇ ਹੈ। ਹਾਂਜੀ ਬਾਬਿਓ, ਤੇ ਇਧਰ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਪਾਣੀ ਬ੍ਰੋ। ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਐ, ਨਈਆਂ ਲਾਲਾ ਦੇਂਦੀ ਦੁਨੀਆ ਸਾਰੀ ਐ। ਓਕੇ ਜੀ, ਭਰ ਗਿਆ ਵੀ ਹੋ ਗਿਆ ਫਿਲ। 1 ਮਿੰਟ ਰੁਕੋ, ਉੱਤੋਂ ਚੜ੍ਹਾ ਦਈਏ ਇਹਦਾ ਕੈਪ। ਤੇ ਇਧਰ ਦਾਣੇ ਦੀ ਟਰੇ ਵੀ ਭਰੀ ਪਈ ਹੈ ਮੇਰੇ ਵੀਰੋ। ਓਕੇ ਹੋ ਗਈ ਰਿਪੋਰਟ। ਹੁਣ ਭਾਈ ਬੱਚਿਆਂ ਨੂੰ ਵੀ ਕਰੀਏ ਅੰਦਰ ਆਪਾਂ, ਬਹੁਤ ਟਾਈਮ ਹੋ ਗਿਆ ਬਾਹਰ ਬੈਠਿਆਂ ਨੂੰ। ਹਾਂਜੀ ਮੇਰੇ ਵੀਰੋ, ਤੇ ਲਾਹ ਲਿਆਂਦੇ ਬਈ ਦੋਵੇਂ ਬੱਚੇ, ਠੀਕ ਹੈ। ਤੇ ਦੇ ਕੇ 10-10 ml ਪਾਣੀ ਛੱਡ ਤਾ ਇਹਨੂੰ ਪਿੰਜਰੇ 'ਚ। ਓਕੇ ਹੋ ਗਈ ਰਿਪੋਰਟ। ਟਾ ਨਾ ਨਾ, ਸਟਾਕ 'ਚ ਘਾਟਾ ਪੈ ਗਿਆ। ਲਓ ਜੀ, ਇਹ ਤਾਂ ਐਡੀ ਬੇਸ਼ਕੀਮਤੀ ਹੈ ਨਾ, 5 ਲੱਖ ਰੁਪਇਆ ਖਾਤੇ 'ਚ ਪਾ ਦੀ ਸਿੱਧਾ ਮੇਰੇ ਹੱਥ 'ਚ ਆ ਕੇ, ਇਹ ਚੀਜ਼ ਤਾਂ ਮਿਲਦੀ ਨਹੀਂ ਕਿਤੋਂ। ਇਹ ਐਂ ਗਿਫਟ ਕਰਨੀਆਂ ਮੇਰੇ ਵੀਰੋ ਆਪਾਂ, ਤਾਂ ਹੀ ਤਾਂ ਇਕੱਠੀਆਂ ਕਰਦਾ ਨਵੇਂ ਵੱਧ ਤੋਂ ਵੱਧ। ਚੱਲ ਪਏ ਭਾਈ ਖੇਤ ਨੂੰ।
ਇਹ ਰਿਹਾ ਆਪਣਾ ਹੱਥ ਵਾਲਾ ਬੱਚਾ। ਵੈਸੇ ਤਾਂ ਹੋ ਗਿਆ ਹਨੇਰਾ, ਵੱਧ ਸੋਤਾ ਹੋ ਗਿਆ ਸੋਤਾ, ਚਲੋ ਫਿਰ ਵੀ ਕੋਈ ਨਾ। ਲਓ ਭਾਈ, ਹੁਣ ਇਹਨੂੰ ਕਰਤਾ ਯਾਦ ਆਪਾਂ, ਠੀਕ ਹੈ? ਹਾਂ ਪੁੱਤ।
ਪਹਿਲਾਂ ਛੋਲਾ ਦੇ ਦੇ ਇਹਨੂੰ।
ਹਾਂ, ਇੱਕ ਕਿਸੇ ਭਰਾ ਨੇ ਕਮੈਂਟ ਕੀਤਾ ਸੀ ਬਈ, ਤੁਹਾਨੂੰ ਮੈਂ ਦੱਸ ਦਿੰਦਾ। ਕਹਿੰਦਾ ਬਾਈ ਜਦੋਂ ਖੇਤ ਬੱਚਾ ਲਿਜਾਂਦੇ ਹੋ ਨਾ ਤੇ ਨਾਲ ਛੋਲੇ ਲਿਜਾਇਆ ਕਰੋ, ਤੇ ਜਦੋਂ ਬੱਚਾ ਉੱਡ ਕੇ ਆਉਂਦਾ ਹੈ ਤੇ ਕਹਿੰਦਾ ਉਹਦਾ ਇੱਕ ਛੋਲਾ ਦੇ ਦਿਆ ਕਰੋ, ਠੀਕ ਹੈ? ਮੈਂ ਕਿਹਾ ਭਰਾਵਾ ਥੋੜੀ ਮੋਟੀ ਨਿਗਾਹ ਨਾਲ ਬੋਲ, ਹੋਰ ਹੀ ਕੰਮ ਕਰੀ ਜਾਂਦਾ ਤੂੰ ਤਾਂ ਹਨਾ। ਤਾਂ ਕਰਕੇ ਲੈ ਮਾੜਾ ਜਿਹਾ ਪੁੱਤ ਉੱਡ ਫਿਰ, ਐ ਥੋੜਾ ਜਿਹਾ ਰਿਲੈਕਸ ਜਿਹਾ ਤਾਂ ਹੋ, ਐ ਤੂੰ ਤਾਂ ਮੱਠਾ ਜਿਹਾ ਹੀ ਪੈ ਗਿਆ ਹੈ। ਆਇਆ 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 ਬੇਬੀ, ਗੁੱਡ ਬੇਬੀ।
ਲਾ ਦੀ ਉਸਤਾਦ ਜੀ।
ਬਸ ਇੱਥੇ ਰਹੋ, ਕੋਈ ਨਾ। ਆਇਆ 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 ਆਇਆ।
ਉੱਤੇ ਚੜ ਗਿਆ ਸੀ।
ਆਇਆ ਆਇਆ ਆਇਆ, ਕੋਈ ਨਾ, ਆਇਆ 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 ਆਇਆ। ਚਲੋ ਜੇਕਰ ਟ੍ਰੇਨਿੰਗ ਹੋਰ ਲੱਗਦੇ ਨੇ। ਚੱਲ ਛੱਡ ਉੱਚਾ ਹੈ, ਛੱਡ ਦੇ ਛੱਡ ਦੇ। ਹਾਂ, ਆਇਆ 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 ਆਇਆ। ਆ ਗਿਆ, ਹੁਣ ਆ ਗਿਆ।
ਵੈਰੀ
ਆ ਜੀ, ਹੁਣ ਟ੍ਰੇਨਿੰਗ ਲਾਉਣੇ ਜੀ, ਦੇਖਦੇ ਆ ਤੋਰੀ ਚੱਲੇਗਾ। ਆਇਆ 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 ਆਇਆ, ਹੌਲੀ ਕਰ ਲਾ। ਆਇਆ ਆਇਆ।
ਐ ਸਹੀ ਪਤਾ ਲੱਗਦਾ।
ਆਇਆ। ਵਾਹ ਓਏ ਤੇਰੇ।
ਮੋਟਰਸਾਈਕਲ ਤੇ ਸਹੀ ਪਤਾ ਲੱਗਦਾ ਯਾਰ ਇਹਨੂੰ।
ਇੱਕ ਵਾਰੀ ਹੋਰ ਰੋਕੇ ਤੇ ਰੋਕ, ਹੱਥ ਚੱਕ ਲੈਂਦੇ।
ਐਂ ਛੱਡ ਕੋਈ ਮੋਟਰਸਾਈਕਲ ਇਹਨੂੰ ਜ਼ਿਆਦਾ ਪਤਾ ਲੱਗਦਾ ਵੀ ਭੱਜੀ ਜਾਂਦੇ ਹੁਣ ਮੈਂ ਲੈ ਜਾਂਦੇ ਨੇ।
ਚੱਲ, ਚੱਲ। ਆਇਆ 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 ਆਇਆ। ਆ ਗਿਆ ਮੋਟਰਸਾਈਕਲ।
ਬਾਈ ਇੱਥੇ ਬੈਠਾ ਰਹਿੰਦੇ ਰੇ।
ਮੇਰੇ ਗਲ ਮੇ ਛੋਲੇ ਦਾ ਦਾਣਾ ਅੜਕ ਗਿਆ। ਲਓ ਬਾਬਿਓ, ਡਗੂੰਗਾ ਚੋਂ ਪਾਣੀ ਪੀਣਾ ਪੈ ਗਿਆ। ਚਲੋ ਕੋਈ ਨਾ, ਮੋਟਰ ਤਾਂ ਤਾਜ਼ੀ ਚੱਲੀ ਆ ਥੋੜੇ ਦਿਨ ਪਹਿਲਾਂ ਹੀ ਤੇ।
ਭੈਣ ਨਾਲ ਥੁੱਕ ਵੀ ਗਿਆ ਇਹਦਾ।
ਹੂੰ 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 ਆ ਜਾਓ ਜੀ ਮਾਲਕੋ ਘਰੇ। ਅੱਜ ਵੀ ਬੱਚੇ ਨੂੰ ਸਕਸੈਸਫੁਲੀ ਘਰੇ ਲਿਆਂਦਾ ਤੇ ਸੇਫਲੀ ਘਰੇ ਲਿਆਂਦਾ। ਚੋਪਰ ਸਾਡਾ ਐਂ ਜਾਂਦਾ ਜਾਂਦਾ ਜਾਂਦਾ, ਬਸ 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 ਬਸ। ਇਹ ਅੰਦਰ ਵੜੂਗਾ। ਇਹ ਬਹਿ ਗਿਆ ਹੱਥ ਦੇ। ਵਾਹ ਓਏ ਮੁੰਡਾ, ਵੀਡੀਓ ਨਹੀਂ ਬਣੀ ਥੋੜਾ ਜਿਹਾ ਕਰਕੇ, ਪਰ ਸਿਰ ਹੈ। ਬਸ ਹੁਣ ਇਹਨੂੰ ਆਰਾਮ ਨਾਲ ਅੰਦਰ ਤਾੜ ਦਿਆਂਗੇ, ਲਾਈਟਾਂ ਲੂਟਾਂ ਦੇ ਕੇ। ਛੱਡ ਭਾਈ। ਇੱਕ ਚੀਜ਼ ਪਤਾ ਲੱਗ ਗਈ, ਮੋਟਰਸਾਈਕਲ ਦੇ ਬਰੋਬਰ ਵੀ ਉੜਦਾ, ਪਰ ਮੋਟਰਸਾਈਕਲ ਤੇਜ਼ ਰੱਖੇ ਥੋੜਾ ਜਿਹਾ। ਹਾਂਜੀ ਮੇਰੇ ਵੀਰੋ, ਕੋਠੀ ਉੱਪਰ ਆਏ ਸੀਗੇ ਜੀ ਵੀਡੀਓ ਅਪਲੋਡ ਕਰਨ, ਕਿਉਂਕਿ ਇੱਥੇ ਨੈਟ ਫਾਸਟ ਚੱਲਦਾ ਹੈ ਤੇ ਨਾਲੇ 5G ਚੱਲਦਾ ਫ੍ਰੀ, ਹਨਾ। ਚਲੋ ਬਈ, ਵੀਡੀਓ ਹੋ ਗਈ ਅਪਲੋਡ, ਹੁਣ ਚੱਲਦੇ ਹਾਂ ਥੱਲੇ ਤੇ ਉਦੋਂ ਬਾਅਦ ਨਹਾ ਧੋ ਕੇ ਫਿਰ ਉਧਰਲੇ ਘਰੇ ਚੱਲਦੇ ਹਾਂ ਛੇਤੀ ਛੇਤੀ ਬਾਬਿਓ। ਹਾਂਜੀ ਮੇਰੇ ਵੀਰੋ, ਨਹਾਈ ਧੋਈ ਕਰਿਆ ਏ ਜੀ ਤੇ ਆ ਕੇ ਇਧਰਲੇ ਘਰੇ। ਇੱਕ ਮਿੰਟ, ਲੌਕ ਵਗੈਰਾ। ਤੇ ਇਧਰ ਆਪਣੇ ਭਾਈ ਬੱਚੇ ਨੂੰ ਵੀ ਦੇ ਦੇ ਛੋਲੇ, ਓਨਲੀ ਰਹਿ ਗਿਆ ਸਿਰਫ ਵਾਟਰ ਇਹਦਾ, ਉਹ ਵੀ ਦੇ ਦਿੰਨੇ ਆ। ਤੇ ਬਾਕੀ ਸਾਰੇ ਕਬੂਤਰਾਂ ਉਸ ਨੂੰ ਪਤਾ ਹੀ ਆ, ਦਾਣਾ ਪਾਣੀ ਓਕੇ ਹੋ ਗਿਆ ਨਾ। ਇੱਕ ਮਿੰਟ, ਪਹਿਲਾਂ ਸਿਰਿੰਜ ਚੱਕ ਲਈ ਇੱਥੋਂ ਆਪਾਂ। ਤੇ ਇਧਰ ਵੀ ਦਾਣਾ ਪਾਣੀ ਓਕੇ ਆ। ਉਹ ਬੈਠ, ਹਾਂ ਕੀ ਹੋ ਗਿਆ? ਬਾਹਲਾ ਮੋਹ ਆਉਂਦਾ। ਚੱਲ ਕੋਈ ਨਾ, ਨਾਲ ਰਹਿ। ਇਧਰ ਲਿਆਂਦਾ ਵੀ ਓਕੇ ਆ, ਠੀਕ ਆ ਸਾਰਿਆਂ ਦਾ। ਆ ਦੋਵੇਂ ਖੁੱਡਾਂ ਦਾ ਉਧਰ ਬੈਠ ਕਰਨ ਦਾ ਓਕੇ ਰਿਪੋਰਟਾਂ ਨੇ, ਠੀਕ ਆ। ਤੇ ਇਧਰ ਤੁਹਾਨੂੰ ਅੰਦਰ ਲੈ ਚੱਲਦੇ ਆਪਾਂ ਭਾਈ। ਅੰਦਰ ਬਸ ਸਾਰੇ ਦੋਵੇਂ ਬੱਚੇ ਵੀ ਉਸੇ ਪਿੰਜਰੇ 'ਚ ਕਰਤੇ, ਦੋਵੇਂ ਕਬੂਤਰਾਂ ਵੀ ਉਸੇ ਪਿੰਜਰੇ 'ਚ ਕਰਤੇ, ਠੀਕ ਹੈ। ਤੇ ਇਹਨਾਂ ਨੂੰ ਵੀ ਦਾਣਾ ਪਾਣੀ ਰੱਖਤਾ, ਠੀਕ। ਤੇ ਰਹਿ ਗਿਆ ਇਕੱਲਾ ਬੱਚਾ ਬਸ, ਇਹਨੂੰ ਦੇ ਦਿਆਂ ਵਾਟਰ ਕਰਾਂ। ਓਕੇ ਹੋ ਗਈ ਰਿਪੋਰਟ ਜੀ। ਉਹ ਬੱਚੇ ਨੂੰ ਪਾਣੀ ਵੀ ਦੇਤਾ, ਠੀਕ ਹੈ। ਤੇ ਆਹ ਸਮਾਨ ਸਾਂਭ ਆਪਣਾ ਅੰਦਰ। ਇਧਰ ਛੋਲੇ ਬਈ ਭਿੱਜੇ ਛੋਲੇ ਤਾਂ ਥੋੜੇ ਰਹਿ ਗਏ ਸੀਗੇ ਯਾਰ, ਬਾਕੀ ਸੁੱਕੇ ਦੇ ਤੇ ਉਹਦੀ ਥੋੜੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਇਆ ਫਿਰ, ਆਇਆ, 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 ਚੱਲ ਬਹੁਤ ਟਾਈਮ ਹੋ ਗਿਆ, ਚੱਲ ਅੰਦਰ। ਤੇ ਕੱਲ੍ਹ ਨੂੰ ਤੈਨੂੰ ਟਾਈਮ ਨਾਲ ਲੈ ਕੇ ਚੱਲਾਂਗੇ ਆਪਾਂ। ਬਹਿ ਜਾ, ਬਹਿ ਜਾ, ਇੱਥੇ ਬਹਿ ਜਾ ਪੁੱਤ ਬਣੇ, ਕੁਛ ਨਹੀਂ ਹੁੰਦਾ। ਹਾਂ, ਇੱਥੇ ਬਹਿ ਜਾ ਮੇਰੀ ਸਾਰੀ ਖੰਡ। ਤੇ ਕੱਲ੍ਹ ਨੂੰ ਟਾਈਮ ਨਾਲ ਲੈ ਕੇ ਚੱਲਾਂਗੇ ਉਹਨੂੰ ਤੜਕੇ ਵੀ ਟ੍ਰੇਨਿੰਗ ਤੇ, ਤੇ ਉਹਦਾ ਹੱਥ ਨੇ ਵੀ ਲੈ ਕੇ ਚੱਲਾਂਗੇ, ਠੀਕ ਆ ਬ్రో। ਤੇ ਬਸ ਓਕੇ ਬ్రో, ਕਰਦੇ ਵਲੌਗ ਦੀ ਐਂਡਿੰਗ ਬਈ। ਸ਼ਾਇਦ ਕੱਲ੍ਹ ਨੂੰ ਜਿੰਮ ਜਾਣਾ ਬਈ, ਚੋਬਰ ਨੇ ਬਹੁਤ ਫੋਰਸ ਕੀਤਾ ਮੈਨੂੰ, ਕਹਿੰਦਾ ਕੱਲ੍ਹ ਨੂੰ ਜਿੰਮ ਚੱਲਾਂਗੇ। ਮੈਂ ਉਹਨੂੰ ਹਾਮੀ ਭਰ ਬੈਠਾ, ਮੈਂ ਵੀ ਸਵੇਰੇ 5 ਵਜੇ ਉੱਠ ਕੇ ਚੱਲਾਂਗੇ। ਦੇਖਦੇ ਹਾਂ ਹੁਣ ਕੀ ਬਣਦਾ ਹਨਾ। ਮੈਨੂੰ ਤਾਂ ਨਹੀਂ ਲੱਗਦਾ ਮੈਂ ਜਾਊਂਗਾ, ਪਰ ਉਹਨੂੰ ਮੈਂ ਜ਼ਬਾਨ ਦਿੱਤੀ ਹੈ, ਗੱਲ ਜ਼ਬਾਨ ਤੇ ਹੈ, ਉੱਠਣਾ ਪਊਗਾ 5 ਵਜੇ ਕੱਲ੍ਹ ਨੂੰ। ਚਲੋ ਠੀਕ ਹੈ, ਕੱਲ੍ਹ ਦੀ ਕੱਲ੍ਹ ਨੂੰ ਦੇਣੇ ਆ ਬਈ। ਓਕੇ, ਸੌਂ ਸਾਰੇ, good night, love you, bye bye.